ਬਿਊਰੋ ਡਿਪਾਰਟਮੈਂਟ ਜਿਹੜਾ ਚੰਡੀਗੜ੍ਹ ਮੋਹਾਲੀ ਤੋਂ ਆਪਰੇਟ ਕਰਦਾ, ਇਹ ਪੂਰੇ ਭ੍ਰਸ਼ਟਾਚਾਰ ਨੂੰ ਰੋਕਣ ਵਾਸਤੇ ਹਰ ਕਦਮ ਜਿਹੜਾ ਕਿਸੇ ਵੀ ਤਰੀਕੇ ਦਾ ਕਦਮ ਆ, ਉਹ ਚੁੱਕ ਰਹੀ ਹੈਗੀ ਹੈ ਜੀ। ਲੋਕਾਂ ਨੂੰ ਅਵੇਅਰ ਕਰ ਰਹੀ ਹੈ, ਲੋਕਾਂ ਨੂੰ ਆਪਣੇ ਬਾਰੇ ਦੱਸ ਰਹੀ ਹੈ। ਜਿਹੜੇ ਲੋਕ ਸਾਨੂੰ ਆ ਕੇ ਰਿਪੋਰਟ ਕਰਦੇ ਨੇ ਕਿਸੇ ਵੀ ਸਰਕਾਰੀ ਅਦਾਰੇ ਨਾਲ, ਉਹਦੇ ਉੱਤੇ ਕਾਰਵਾਈ ਕਰਦੇ ਹੈਗੇ ਆ ਜੀ। ਤੁਹਾਡੇ ਸਾਰਿਆਂ ਵਿੱਚ ਸਾਡੇ ਆਉਣ ਦਾ ਜਿਹੜਾ ਇੱਕ ਤਾਂ ਮਕਸਦ ਇਹ ਸੀ ਕਿ ਸਾਡਾ ਜਿਹੜਾ ਸਾਡੇ ਕੁਝ ਨੰਬਰ ਨੇ 200 200, ਜੇ ਕਿਸੇ ਨੂੰ ਕੋਈ ਵੀ ਅਧਿਕਾਰੀ ਕਰਮਚਾਰੀ ਕਿਸੇ ਤਰੀਕੇ ਦਾ ਸਰਕਾਰੀ ਦਾਇਰੇ ਦੇ ਵਿੱਚ, ਆਰਟੀ ਆਫਿਸ ਹੋਏ, ਤਹਿਸੀਲ ਹੋਏ, ਸਿਵਲ ਹਸਪੀਟਲ ਹੋਏ, ਕਿਸੇ ਦੇ ਵੀ ਕੋਈ ਤੁਹਾਡੇ ਤੋਂ ਕੋਈ ਕੰਮ ਕਰਾਉਣ ਦੇ ਬਦਲੇ ਪੈਸੇ, ਜੇ ਕੋਈ WhatsApp ਨਹੀਂ ਯੂਜ਼ ਕਰਦਾ, ਸਮਾਰਟਫੋਨ ਕਿਸੇ ਕੋਲ ਨਹੀਂ ਹੈਗਾ, ਉਹ ਇੱਕ ਸਾਡਾ ਟੋਲ ਫ੍ਰੀ ਨੰਬਰ ਹੈ 1800 1800 1000। ਤੁਸੀਂ ਉਹਦੇ ਉੱਤੇ ਵੀ ਜਿਹੜੀ ਹੈਗੀ ਆ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਉੱਤੇ ਕਾਰਵਾਈ ਲਈ ਸਾਡੇ ਕੋਲ ਪੱਤਰ ਆ ਜਾਵੇਗਾ। ਇਹ ਬਹੁਤ ਸਖਤਾਈ ਦੇ ਨਾਲ ਆ ਰਹੇ ਨੇ। ਉਹਨਾਂ ਵੱਲੋਂ ਸਖਤ ਨਿਰਦੇਸ਼ ਆ ਪਬਲਿਕ ਨੂੰ ਕਿ ਕੋਈ ਵੀ ਕਿਸੇ ਤਰੀਕੇ ਦੀ ਭ੍ਰਿਸ਼ਟਾਚਾਰ ਦੀ ਬਾਤ, ਉਹਦੀ ਰਿਪੋਰਟ ਕਰੋ ਇਹਨਾਂ ਨੰਬਰਾਂ ਤੇ। ਤੇ ਇਹਦੇ ਨਾਲ ਅਸੀਂ ਤੁਹਾਡੇ ਕੋਲ ਅੱਜ ਅਸੀਂ ਆਏ ਆ, ਇੱਕ ਅਸੀਂ ਸਾਰੇ ਸੰਕਲਪ ਲਵਾਂਗੇ ਖੜੇ ਹੋ ਕੇ। ਜੋ ਮੈਂ ਬੋਲਾਂਗਾ, ਤੁਸੀਂ ਕਾਈਂਡਲੀ ਮੇਰੇ ਪਿੱਛੇ ਰਿਪੀਟ ਕਰਨਾ ਹੈ। ਤੇ ਆਪਾਂ ਇੱਕ ਓਥ ਲੈਣੀ ਹੈ ਜਿਹਦੇ ਵਿੱਚ ਭ੍ਰਸ਼ਟਾਚਾਰ ਨਾ ਕਰਨ ਦੇ ਸੰਬੰਧੀ ਸੰਕਲਪ ਹੋਵੇਗਾ। ਠੀਕ ਹੈ ਜੀ, ਸਾਰੇ ਇੱਕ ਵਾਰ ਖੜੇ ਹੋ। ਨੂੰ ਇਕਜੁੱਟ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਮਹਿਸੂਸ ਕਰਦਾ ਹਾਂ ਕਿ ਹਰੇਕ ਨਾਗਰਿਕ ਨੂੰ ਚੌਕਸ ਰਹਿਣਾ ਚਾਹੀਦਾ ਹੈ ਤੇ ਹਰ ਸਮੇਂ ਇਮਾਨਦਾਰੀ ਅਤੇ ਦਿਆਨਤਦਾਰੀ ਦੇ ਮਾਪਦੰਡਾਂ ਦੇ ਅਧੀਨ ਰਹਿਣਾ ਚਾਹੀਦਾ ਹੈ ਅਤੇ ਭ੍ਰਸ਼ਟਾਚਾਰ ਵਿਰੁੱਧ ਲੜਾਈ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ। ਮੈਂ ਇਸ ਲਈ ਸੰਕਲਪ ਲੈਂਦਾ ਹਾਂ ਕਿ ਤੁਸੀਂ ਸਾਰੇ ਮੇਰੇ ਪਿੱਛੇ ਵਿੱਚ ਨੇਕ ਨੀਤੀ
ਜੀਵਨ ਦੇ ਹਰੇਕ ਖੇਤਰ ਵਿੱਚ ਨੇਕ ਨੀਤੀ
ਅਤੇ ਵਿਧੀ ਵਿਧਾਨ ਦੀ ਪਾਲਣਾ ਕਰਨ ਲਈ
ਅਤੇ ਵਿਧੀ ਵਿਧਾਨ ਦੀ ਪਾਲਣਾ ਕਰਨ ਲਈ,
ਨਾ ਕਦੇ ਰਿਸ਼ਵਤ ਲੈਣ ਤੇ ਨਾ ਹੀ ਦੇਣ ਲਈ,
ਨਾ ਕਦੇ ਰਿਸ਼ਵਤ ਲੈਣ ਅਤੇ ਨਾ ਹੀ ਦੇਣ ਲਈ,
ਸਾਰੇ ਕੰਮ ਇੱਕ ਇਮਾਨਦਾਰੀ ਤੇ ਪਾਰਦਰਸ਼ੀ ਢੰਗ ਨਾਲ ਕਰਨ ਲਈ,
ਸਾਰੇ ਕੰਮ ਇਮਾਨਦਾਰੀ ਤੇ ਪਾਰਦਰਸ਼ੀ ਢੰਗ ਨਾਲ ਕਰਨ ਲਈ,
ਜਨਹਿਤ ਵਿੱਚ ਕੰਮ ਕਰਨ ਲਈ,
ਜਨਹਿਤ ਵਿੱਚ ਕੰਮ ਕਰਨ ਲਈ,
ਨਿੱਜੀ ਵਿਵਹਾਰ ਵਿੱਚ ਦਿਆਨਤਦਾਰੀ
ਨਿੱਜੀ ਵਿਵਹਾਰ ਵਿੱਚ ਦਿਆਨਤਦਾਰੀ
ਦੀ ਇੱਕ ਮੋਹਰੀ ਮਿਸਾਲ ਬਾਰੇ
ਭ੍ਰਿਸ਼ਟਾਚਾਰ ਦੀ ਕਿਸੇ ਵਾਰਦਾਤ ਬਾਰੇ ਕਰਨ ਲਈ ਸੰਕਲਪ ਲੈਂਦਾ ਹਾਂ।
ਸੰਕਲਪ ਲੈਂਦਾ ਹਾਂ। ਜੈ ਹਿੰਦ।
ਜੈ ਹਿੰਦ।
ਧੰਨਵਾਦ। ਅੱਜ ਦਾ ਸਾਡਾ ਬੈਨਰ ਦਾ ਮਕਸਦ ਇਹ ਹੈ ਕਿ ਅਸੀਂ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਜਾ ਰਿਹਾ ਹੈ ਵਿਜੀਲੈਂਸ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਵਿੱਚ। ਉਹਦੇ ਸੰਬੰਧੀ ਅਸੀਂ ਸੋਮਵਾਰ ਤੋਂ ਲੈ ਕੇ ਹੁਣ ਤੱਕ ਕਾਫੀ ਸਰਕਾਰੀ ਦਾਇਰੇ ਜਿਹੜੇ ਹੈਗੇ ਕਵਰ ਕੀਤੇ ਨੇ। ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀ, ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਸੀਗਾ, ਜਿਹਦੇ ਵਿੱਚ ਅਸੀਂ ਪਬਲਿਕ ਜਿਹੜੀ ਆਈ ਹੋਈ ਸੀਗੀ, ਇੱਥੇ ਕੁਝ ਸਟੂਡੈਂਟ ਸੀਗੇ ਇਹਨਾਂ ਦੇ ਤੇ ਡਾਕਟਰ ਸਾਹਿਬਾਨ ਸੀਗੇ ਸਾਡੇ ਨਾਲ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਸੈਂਸਿਟਾਈਜ਼ ਕੀਤਾ ਆ ਆਪਣੇ ਜਿਹੜੇ ਸਾਡਾ ਕੀ ਏਮ ਹੈਗਾ, ਸਾਡੇ ਕੀ ਹੈਲਪਲਾਈਨ ਨੰਬਰ ਹੈਗੇ ਨੇ ਤੇ ਸਾਡੇ ਜਿਹੜੇ ਟੋਲ ਫ੍ਰੀ ਨੰਬਰ ਹੈਗੇ ਨੇ। ਜਿਹੜਾ ਸਾਡਾ WhatsApp number ਹੈ 9501200200, ਸਾਡਾ ਇੱਕ ਟੋਲ ਫ੍ਰੀ ਨੰਬਰ ਹੈ 1800 1800 1000, ਸਾਡਾ ਇੱਕ ਹੋਰ ਜਿਹੜਾ WhatsApp number ਹੈ 94178 91064। ਇਹ ਤਿੰਨ ਨੰਬਰਾਂ ਬਾਰੇ ਅਸੀਂ ਲੋਕਾਂ ਨੂੰ ਦੱਸਿਆ ਹੈ। ਮਾਨਯੋਗ ਸਾਡੇ SSP ਸਾਹਿਬ ਦੇ ਨੰਬਰ ਬਾਰੇ ਅਸੀਂ ਲੋਕਾਂ ਨੂੰ ਦੱਸਿਆ, ਡੀਐਸਪੀ ਸਾਹਿਬ ਦੇ ਨੰਬਰ ਬਾਰੇ ਦੱਸਿਆ ਕਿ ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਮੁਸ਼ਕਲ ਆਉਂਦੀ ਹੈ, ਕੋਈ ਵੀ ਸਰਕਾਰੀ ਕਰਮਚਾਰੀ, ਅਧਿਕਾਰੀ ਜਾਂ ਕੋਈ ਪ੍ਰਾਈਵੇਟ ਵਿਅਕਤੀ ਕਿਉਂ ਨਾ ਆਏ, ਕੋਈ ਏਜੰਟ ਟਾਈਪ ਹੀ, ਕੋਈ ਕਿਸੇ ਨੂੰ ਵੀ ਕੋਈ ਕਿਸੇ ਤਰੀਕੇ ਦੀ ਕੋਈ ਡਿਮਾਂਡ ਕਰਦਾ ਹੈ, ਉਹ ਕਾਈਂਡਲੀ ਸਾਡੇ ਇਹਨਾਂ ਨੰਬਰਾਂ ਤੇ ਰਿਪੋਰਟ ਕਰਨ। ਇਹ ਉਹਦੀ ਰਿਕਾਰਡਿੰਗ ਕਰਕੇ ਆਡੀਓ ਵੀਡੀਓ ਫਾਰਮ ਦੇ ਵਿੱਚ ਉਹ ਕਾਈਂਡਲੀ ਜਿਹੜੇ ਹੈਗੇ ਇਹਨਾਂ WhatsApp ਨੰਬਰਾਂ ਦੇ ਉੱਤੇ ਜਾਂ ਟੋਲ ਫ੍ਰੀ ਨੰਬਰਾਂ ਉੱਤੇ ਰਿਪੋਰਟ ਕਰਨ, ਤਾਂ ਕਿ ਆਪਾਂ ਕਾਰਵਾਈ ਕਰ ਸਕੀਏ ਤੇ ਜਿਹੜਾ ਭ੍ਰਸ਼ਟਾਚਾਰ ਦੀ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਹਿੱਸਾ ਪਾ ਸਕੀਏ। ਬਿਲਕੁਲ, ਕੱਲ ਅਸੀਂ ਬੱਸ ਸਟੈਂਡ ਕੀਤਾ ਸੀਗਾ ਜੀ, ਉੱਥੇ 100 ਦੇ ਅਰਾਊਂਡ ਪਬਲਿਕ ਸੀਗੀ। ਪਬਲਿਕ ਦੇ ਵਿੱਚ ਜੋ ਗੱਲਬਾਤ ਕਰਦੇ ਹਾਂ, ਸਾਨੂੰ ਦੋ ਤਿੰਨ ਇਦਾਂ ਦੇ ਬੰਦੇ ਮਿਲੇ ਜਿਨ੍ਹਾਂ ਕੋਲ ਮਤਲਬ ਕੋਈ ਸਰਕਾਰੀ ਮੁਲਾਜ਼ਮ ਪੈਸੇ ਦੀ ਆਸ ਰੱਖ ਰਿਹਾ ਸੀ, ਡਿਮਾਂਡ ਕਰ ਰਿਹਾ ਸੀਗਾ। ਉਹਨਾਂ ਨੂੰ ਹੁਣ ਅਸੀਂ ਅੱਜ ਬੁਲਾ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਆਪਣੇ ਜਿਹੜੇ ਡਿਵਾਈਸਿਸ ਵਗੈਰਾ ਹੁੰਦੇ ਨੇ ਉਹਨਾਂ ਨੂੰ ਦਿੱਤੇ ਨੇ, ਉਹਨਾਂ ਨੂੰ ਸਮਝਾਇਆ ਕਿ ਕਿੱਦਾਂ ਉਹਨਾਂ ਦੀ ਰਿਕਾਰਡਿੰਗ ਅਮਲ ਵਿੱਚ ਲਿਆਂਦੀ ਜਾਏ। ਕੱਲ ਇਦਾਂ ਹੀ ਕਲਾਨੌਰ ਦੇ ਵਿੱਚ ਜਦੋਂ ਅਸੀਂ ਗਏ ਹਾਂ ਤੇ ਤਹਿਸੀਲ ਦੇ ਵਿੱਚ ਸਾਨੂੰ ਇੱਕ ਵਿਅਕਤੀ ਇਦਾਂ ਦਾ ਮਿਲਿਆ ਜਿਹਨੂੰ ਕੋਈ ਪ੍ਰੋਬਲਮ ਆ ਰਹੀ ਸੀ, ਕੋਈ ਕਿਸੇ ਕੋਲ ਭ੍ਰਸ਼ਟਾਚਾਰ, ਕੋਈ ਮੁਲਾਜ਼ਮ ਕੋਲ ਭ੍ਰਸ਼ਟਾਚਾਰ ਦੇ ਪੈਸੇ ਡਿਮਾਂਡ ਕਰ ਰਿਹਾ ਸੀਗਾ। ਉਹਨੂੰ ਵੀ ਅਸੀਂ ਅੱਜ ਮੋਟੀਵੇਟ ਕਰਕੇ ਤੇ ਉਹ ਮਤਲਬ ਰਿਕਾਰਡਿੰਗ ਕਰਨ ਵਾਸਤੇ ਪ੍ਰੋਸੈਸ ਜਿਹੜਾ ਹੈਗਾ ਸਾਡਾ ਟਰੈਪ ਦਾ, ਉਹ ਆਪਾਂ ਇਨੀਸ਼ੀਏਟ ਕੀਤਾ। ਸਾਨੂੰ ਮਤਲਬ ਇਹਨਾਂ ਸੈਮੀਨਾਰਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਇਦਾਂ ਦੇ ਮਿਲੇ ਨੇ ਜਿਨ੍ਹਾਂ ਨੇ ਸਾਨੂੰ ਆ ਕੇ ਭ੍ਰਸ਼ਟਾਚਾਰ ਸੰਬੰਧੀ ਰਿਪੋਰਟ ਕੀਤੀ ਹੈ।